ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਹੈ ਇੱਕ ਅਜਿਹਾ ਪਵਿੱਤਰ ਪਲ, ਜਦੋਂ ਸਿੱਖ ਧਰਮ ਦੀਆਂ ਨੀਹਾਂ ਰੱਖੀਆਂ ਗਈਆਂ। ਇਹ ਸੀ ਸਾਲ 1581, ਜਦੋਂ ਗੁਰੂ ਅਰਜਨ ਦੇਵ ਜੀ ਨੇ ਇੱਕ ਐਸਾ ਧਾਰਮਿਕ ਸਥਾਨ ਬਣਾਉਣ ਦੀ ਸੋਚੀ, ਜਿੱਥੇ ਹਰ ਧਰਮ, ਹਰ ਜਾਤ, ਹਰ ਰੰਗ ਦੇ ਲੋਕ ਇਕੱਠੇ ਹੋ ਸਕਣ। ਇਸ ਪਵਿੱਤਰ ਸਥਾਨ ਦੀ ਨੀਂਹ ਰੱਖਣ ਦੇ ਲਈ ਸਤਿਗੁਰ ਨੇ ਸਾਈਂ ਮੀਆਂ ਮੀਰ ਜੀ ਨੂੰ ਅੰਮ੍ਰਿਤਸਰ ਸੱਦਿਆ। ਇੱਕ ਮੁਸਲਿਮ ਫਕੀਰ, ਇਹ ਸੀ ਭਾਈਚਾਰੇ ਦੀ ਮਿਸਾਲ। ਸਾਈਂ ਮੀਆਂ ਮੀਰ ਨੇ ਗੁਰੂ ਦੀ ਆਗਿਆ ਦੇ ਅਨੁਸਾਰ ਪਹਿਲੀ ਇੱਟ ਰੱਖੀ। ਇਹ ਸਿਰਫ ਇੱਕ ਇਮਾਰਤ ਨਹੀਂ ਸੀ, ਇਹ ਸੀ ਇੱਕ ਸੋਚ, ਜਿੱਥੇ ਨਿਮਰਤਾ ਹੋਵੇ, ਜਿੱਥੇ ਪਿਆਰ ਹੋਵੇ, ਜਿੱਥੇ ਬਰਾਬਰੀ ਹੋਵੇ। ਸ਼੍ਰੀ ਹਰਿਮੰਦਰ ਸਾਹਿਬ ਦਾ ਚਾਰ ਦਰਵਾਜ਼ਿਆਂ ਵਾਲਾ ਢਾਂਚਾ ਦੱਸਦਾ ਹੈ ਕਿ ਇਹ ਘਰ ਸਭ ਦੇ ਲਈ ਖੁੱਲ੍ਹਾ ਏ। 1604 ਦੇ ਵਿੱਚ ਗੁਰੂ ਜੀ ਨੇ ਆਦਿ ਗ੍ਰੰਥ ਨੂੰ ਵੀ ਇੱਥੇ ਪ੍ਰਕਾਸ਼ਿਤ ਕੀਤਾ,
ਜਿਸ ਨੂੰ ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਨਾਲ ਜਾਣਦੇ ਹਾਂ। ਅੱਜ ਵੀ ਹਰਿਮੰਦਰ ਸਾਹਿਬ ਸਾਨੂੰ ਗੁਰੂ ਜੀ ਦੇ ਸਿਦਕ, ਵਿਸ਼ਵਾਸ ਤੇ ਭਾਈਚਾਰੇ ਦਾ ਪਾਠ ਪੜ੍ਹਾਉਂਦਾ ਏ। ਇਹ ਸਿੱਖ ਧਰਮ ਦੀ ਰੂਹ ਹੈ, ਜਿੱਥੇ ਸੇਵਾ ਵੀ ਹੈ, ਸਿਮਰਨ ਵੀ ਹੈ। ਜੇ ਤੁਹਾਨੂੰ ਇਹ ਇਤਿਹਾਸਿਕ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।